ਭਗਵੰਤ ਮਾਨ ਜੀ ਸਾਡੇ ਹੋਮ ਮਿਨਿਸਟਰ ਵੀ ਨੇ ਪੰਜਾਬ ਦੇ, ਲਾਅ ਐਂਡ ਆਰਡਰ ਉਹਨਾਂ ਕੋਲ ਹੈ, ਪਰ ਉਹਨਾਂ ਦਾ ਫੋਕਸ ਲਾਅ ਐਂਡ ਆਰਡਰ ਤੇ ਨਹੀਂ ਹੈਗਾ। ਉਹਨਾਂ ਦਾ ਫੋਕਸ ਹੈਗਾ ਕਿ ਮੈਂ ਕਿੱਦਾਂ ਜਲੰਧਰ ਵੈਸਟ ਦੀ ਇਲੈਕਸ਼ਨ ਲੜ ਲਵਾਂ, ਜਿੱਤ ਲਵਾਂ।
ਪ੍ਰੈਸ ਕਾਨਫਰੰਸ 'ਚ ਬਹੁਤ ਬਹੁਤ ਸਵਾਗਤ ਹੈ। ਅੱਜ ਦੀ ਇਸ ਪ੍ਰੈਸ ਕਾਨਫਰੰਸ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਪ੍ਰਵਕਤਾ
ਪੰਜਾਬ ਦੇ ਪੂਰਵ ਸਹਿ ਪ੍ਰਭਾਰੀ।
ਔਰ ਪੰਜਾਬ ਦੇ ਪੂਰਵ ਸਹਿ ਪ੍ਰਭਾਰੀ RP Singh ji ਕਰਨਗੇ। ਇਸ ਵੇਲੇ ਮੇਰੇ ਨਾਲ ਮੌਜੂਦ ਨੇ ਸ਼੍ਰੀ ਰਕੇਸ਼ ਰਠੌਰ ਜੀ, ਜਨਰਲ ਸੈਕਟਰੀ ਬੀਜੇਪੀ ਪੰਜਾਬ, ਵਿਨੀਤ ਜੋਸ਼ੀ ਜੀ, ਮੀਡੀਆ ਇੰਚਾਰਜ, ਪੂਰਵ ਅਧਿਅਕਸ਼ ਜਲੰਧਰ ਰਮਨ ਪੱਬੀ ਜੀ ਔਰ ਪੂਰਵ ਯੁਵਾ ਮੋਰਚਾ ਪੰਜਾਬ ਦੇ ਅਧਿਅਕਸ਼ ਸੰਨੀ ਸ਼ਰਮਾ ਜੀ, ਮਨੀਸ਼ ਜੀ। ਤੇ ਮੈਂ ਹੁਣ ਢੀਂਗਰਾ ਜੀ, ਤੇ ਮੈਂ ਹੁਣ ਬੇਨਤੀ ਕਰਾਂਗਾ RP Singh ji ਨੂੰ ਕਿ ਉਹ ਆਪਣੀ ਗੱਲ ਤੁਹਾਡੇ ਨਾਲ ਰੱਖਣ।
ਸਾਰੇ ਆਏ ਪ੍ਰੈਸ ਦੇ ਮਿੱਤਰਾਂ ਨੂੰ ਮੇਰੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਔਰ ਸਭ ਨੂੰ ਨਮਸਤੇ। ਮੈਂ ਆਪਣੀ ਪ੍ਰੈਸ ਕਾਨਫਰੰਸ ਵਾਸਤੇ ਆ ਰਿਹਾ ਸੀ ਅੱਜ ਤੇ ਮੈਨੂੰ ਸਰੀਨ ਸਾਹਿਬ ਨੇ ਦੱਸਿਆ ਕਿ ਇੱਕ ਬੜੀ ਔਕਵਰਡ ਜਿਹਾ ਇੰਸੀਡੈਂਟ, ਇੱਕ ਮੰਦਭਾਗਾ ਇੰਸੀਡੈਂਟ ਲੁਧਿਆਣਾ ਸ਼ਹਿਰ ਵਿੱਚ ਹੁਣੇ ਹੋਇਆ ਹੈ, ਕੋਈ ਘੰਟਾ ਡੇਢ ਘੰਟਾ ਪਹਿਲੇ। ਔਰ ਉਹ ਇਕੱਲਾ ਇੰਸੀਡੈਂਟ ਦਰਸਾਉਂਦਾ ਹੈ ਕਿ ਪੰਜਾਬ ਦੀ ਹਾਲਾਤ ਕੀ ਨੇ। ਉਹਦਾ ਵੀਡੀਓ ਮੈਨੂੰ ਭੇਜਿਆ ਹੁਣੇ, ਸ਼ਾਇਦ ਤੁਹਾਡੇ ਲੋਕਾਂ ਦੇ ਧਿਆਨ ਵਿੱਚ ਆ ਗਿਆ ਹੋਵੇਗਾ। ਇਹ ਲੁਧਿਆਣੇ ਸ਼ਹਿਰ ਵਿੱਚ
ਸਿਵਲ
ਸਿਵਲ ਹਸਪੀਟਲ ਦੇ ਸਾਹਮਣੇ ਇੱਕ ਚਲਦੀ ਰੋਡ ਤੇ, ਇੱਕ ਗਹਿਮੋ ਗਹਿਮੀ ਵਾਲੀ ਰੋਡ ਤੇ ਕੋਈ ਸ਼ਿਵ ਸੈਨਾ ਦਾ ਕੋਈ ਘਟਕ ਹੈ, ਉਹਦੇ ਥਾਪਰ ਨੇ, ਸੰਦੀਪ ਥਾਪਰ, ਸ਼ਾਇਦ ਉਹਨਾਂ ਨੂੰ ਕਹਿੰਦੇ ਨੇ, ਕੀ ਕਹਿੰਦੇ ਨੇ?
ਸੰਦੀਪ ਥਾਪਰ। ਗੋਰਾ।
ਗੋਰਾ ਜੀ ਵੀ ਕਹਿੰਦੇ, ਗੋਰਾ ਵੀ ਕਹਿੰਦੇ ਨੇ।
ਉਹ ਸਕੂਟਰ ਤੇ ਸਨ, ਨਾਲ ਉਹਨਾਂ ਦਾ ਸਿਕਿਉਰਿਟੀ ਗਾਰਡ ਵੀ ਨਾਲ ਹੈ, ਉਹਨਾਂ ਸਿਕਿਉਰਿਟੀ ਵਾਲਾ ਵੀ ਨਾਲ ਹੈ। ਔਰ ਸਕੂਟਰ ਤੇ ਘੇਰ ਕੇ ਚਾਰ ਲੋਕਾਂ ਨੇ ਉਹਨਾਂ ਤੇ ਹਮਲਾ ਕੀਤਾ ਔਰ ਹਮਲਾ ਕਰਕੇ ਫੱਟੜ ਕਰਕੇ ਉਹਨਾਂ ਨੂੰ ਆਪਣੇ ਵੱਲੋਂ ਤੇ ਮਾਰਤਾ। ਕਿਰਪਾਨਾਂ ਚਲਾਈਆਂ ਨੇ, ਗਲੇ ਤੇ ਕਿਰਪਾਨਾਂ ਚੱਲੀਆਂ ਨੇ, ਬਾਡੀ ਪਾਰਟਸ ਤੇ ਹੋਰ ਜਗ੍ਹਾ ਕਿਰਪਾਨਾਂ ਚੱਲੀਆਂ ਨੇ। ਉਹ ਥਾਪਰ ਸਾਹਿਬ ਦੀ ਕਿਸਮਤ ਅੱਛੀ ਹੈ ਕਿ ਉਹ ਬਚ ਗਏ ਨੇ, ਨਹੀਂ ਤੇ you can see this part now. ਇਹ ਕਿਸਮਤ ਅੱਛੀ ਕਿ ਬਚ ਗਏ ਨੇ, ਨਹੀਂ ਤੇ ਉਹਨਾਂ ਵੱਲੋਂ ਕੋਈ ਕਮੀ ਜਾਂ ਕਸਰ ਛੱਡੀ ਨਹੀਂ ਗਈ। ਭਗਵੰਤ ਮਾਨ ਜੀ ਸਾਡੇ ਹੋਮ ਮਿਨਿਸਟਰ ਵੀ ਨੇ ਪੰਜਾਬ ਦੇ, ਲਾਅ ਐਂਡ ਆਰਡਰ ਉਹਨਾਂ ਕੋਲ ਹੈ, ਪਰ ਉਹਨਾਂ ਦਾ ਫੋਕਸ ਲਾਅ ਐਂਡ ਆਰਡਰ ਤੇ ਨਹੀਂ ਹੈਗਾ। ਉਹਨਾਂ ਦਾ ਫੋਕਸ ਹੈਗਾ ਕਿ ਮੈਂ ਕਿੱਦਾਂ ਜਲੰਧਰ ਵੈਸਟ ਦੀ ਇਲੈਕਸ਼ਨ ਲੜ ਲਵਾਂ, ਜਿੱਤ ਲਵਾਂ। ਅੱਜ ਇਹ ਦੇਖ ਸਕਦੇ ਹੋ ਕਿੱਦਾਂ ਉਹ ਫੱਟੜ ਕਰਕੇ ਉਹਨਾਂ ਨੂੰ ਛੱਡ ਕੇ ਗਏ ਨੇ। ਇਹ ਕਿਸਮਤ ਅੱਛੀ ਸੀ ਉਹਨਾਂ ਦੀ ਕਿ ਉਹ ਬਚ ਗਏ। ਉਹ ਵੀ ਆਪਣੇ ਸਕੂਟਰ ਤੇ, ਨਾਲ ਉਹਨਾਂ ਜਿਹੜਾ ਸਿਕਿਉਰਿਟੀ ਮੈਨ ਸੀ, ਗਨਮੈਨ ਸੀ, ਉਹ ਵੀ ਉੱਥੋਂ ਚਲਾ ਗਿਆ। ਇਹ ਦੂਜਾ ਇੰਸੀਡੈਂਟ ਹੈ ਮੇਰੇ ਦਿਮਾਗ ਵਿੱਚ, ਜਿਹੜਾ ਪਹਿਲੇ ਵੀ ਤੇ ਇੱਕ ਇੰਸੀਡੈਂਟ ਹੋਇਆ ਸੀ ਜਦ ਉੱਥੇ ਵੀ ਉੱਥੇ ਸਿਕਿਉਰਿਟੀ ਵਾਲੇ ਸਾਰੇ ਇੱਕਦਮ ਗਾਇਬ ਹੋ ਗਏ ਸਨ, ਬਾਹਰ ਜਾਏ ਸਨ। ਸੂਰੀ। ਇਹ ਵੀ ਇੱਦਾਂ ਇੰਸੀਡੈਂਟ ਹੈ ਕਿ ਜਿੱਥੇ ਸਿਕਿਉਰਿਟੀ ਵਾਲੇ ਨੂੰ ਉੱਥੇ ਨਾਲ ਸਕੂਟਰ ਦੇ ਪਿੱਛੇ ਬੈਠਾ ਟੂ ਵੀਲਰ ਤੇ, ਉਹ ਟੂ ਵੀਲਰ ਤੋਂ ਉਹਨੂੰ ਥੋੜਾ ਪਿੱਛੇ ਕੀਤਾ, ਉਸ ਤੋਂ ਬਾਅਦ ਉਹ ਗਾਇਬ ਹੋ ਗਿਆ ਸੀ। ਤੋਂ ਮਤਲਬ ਉਹਦੀ ਡਿਊਟੀ ਹੈ, ਸਿਕਿਉਰਿਟੀ ਮੈਨ ਕੋਲ ਗਨਮੈਨ ਹੈਗਾ, ਉਹਦੀ ਡਿਊਟੀ ਹੈ ਕਿ ਉਹ ਚਿੰਤਾ ਕਰੇ ਵੀ ਮੈਨੂੰ ਮੇਰੇ ਨਾਲ ਜਿਹਦੀ ਡਿਊਟੀ ਮੇਰੇ ਲਾਈ ਗਈ ਹੈ, ਜਿਹਦੀ ਜਾਨ ਦੀ ਰੱਖਿਆ ਮੇਰੇ ਵਾਸਤੇ ਕਿਹਾ ਗਿਆ ਹੈ, ਮੈਂ ਉਹਦੀ ਚਿੰਤਾ ਕਰਾਂ। ਔਰ ਉਹ ਉੱਥੋਂ ਗਾਇਬ ਹੋ ਗਿਆ। ਵੀਡੀਓ ਮੈਂ ਸੋਸ਼ਲ ਮੀਡੀਆ ਤੇ ਆ ਗਈ ਹੈ, ਪਰ ਮੈਂ ਚਾਹਾਂਗਾ ਸਰੀਨ ਸਾਹਿਬ ਇੱਕ ਵਾਰ ਜਿਹੜੇ ਆਪਣੇ ਦੋਸਤ ਇੱਥੇ ਆਏ ਨੇ ਸਾਰਿਆਂ ਨੂੰ ਉਹ ਵੀਡੀਓ ਮਿਲ ਜਾਏ। ਕੋਈ ਜਿਹੜੀ ਮੈਂ ਗੱਲ ਐਮਫਸਾਈਜ਼ ਕਰ ਰਿਹਾ ਕਿ ਸਿਕਿਉਰਿਟੀ ਮੈਨ ਉਹਨਾਂ ਨੂੰ ਛੱਡ ਕੇ ਚਲਾ ਗਿਆ। This is the law and order, this is the security of the state. ਔਰ ਇਹ ਕੱਲਾ ਇੰਸੀਡੈਂਟ ਨਹੀਂ ਹੈ, ਲਗਾਤਾਰ ਗੁਰਾਈਆਂ, ਲਗਾਤਾਰ ਰੈਂਸਮ, ਲਗਾਤਾਰ ਰੈਂਸਮ ਕਾਲਸ, ਲਗਾਤਾਰ ਹਮਲੇ, ਇਹ ਲਗਾਤਾਰ ਚੱਲ ਰਹੇ ਨੇ ਔਰ ਇੱਥੇ ਕੋਈ ਚੈੱਕ ਨਹੀਂ ਹੋ ਪਾ ਰਿਹਾ। ਔਰ ਜਾਂ ਤੇ ਮਾਨ ਸਾਹਿਬ ਦੂਜੇ ਸਟੇਟ 'ਚ ਇਲੈਕਸ਼ਨ ਹੀ ਚਲੇ ਜਾਂਦੇ ਨੇ, ਕਦੀ ਗੋਆ ਚਲੇ ਜਾਂਦੇ ਨੇ, ਕਦੀ ਮੱਧ ਪ੍ਰਦੇਸ਼ ਚਲੇ ਜਾਂਦੇ ਨੇ, ਕਦੀ ਉੱਤਰਾਖੰਡ ਚਲੇ ਜਾਂਦੇ ਨੇ।
ਬਾਕੀ ਸਟੇਟ ਦੇ ਇਲੈਕਸ਼ਨ ਦੀ ਕੈਂਪੇਨ ਕਰਨ ਚਲੇ ਜਾਂਦੇ ਨੇ ਔਰ ਜਦ ਪੰਜਾਬ ਵੀ ਹੈਗੇ ਨੇ ਤੇ ਉਹ ਜਲੰਧਰ ਵੈਸਟ ਵਿੱਚ ਬੈਠੇ ਨੇ, ਇਹ ਨਹੀਂ ਚਿੰਤਾ ਕਰ ਰਹੇ ਕਿ ਮੈਂ ਦੇਖਾਂ ਕਿ ਪੰਜਾਬ ਦੀ ਹਾਲਾਤ ਠੀਕ ਰਹਿਣ। ਮੈਂ ਇਸ ਕਰਕੇ ਆਖਿਆ ਕਿ ਭਗਵੰਤ ਮਾਨ ਜੀ ਨੇ ਜਲੰਧਰ ਵੈਸਟ ਦੇ ਇਲੈਕਸ਼ਨ ਨੂੰ ਆਪਣਾ ਪ੍ਰੈਸਟੀਜ ਦਾ ਇਸ਼ੂ ਬਣਾ ਲਿਆ। ਪਰ ਇਹ ਅੱਛੀ ਗੱਲ ਹੈ ਚਲੋ ਕਿ ਉਹਨਾਂ ਨੇ ਐਡਮਿਟ ਕਰਤਾ ਕਿ ਮੈਂ ਜਲੰਧਰ ਵਿੱਚ ਘਰ ਲੈ ਲਿਆ, ਹੁਣ ਮੈਂ ਇੱਥੋਂ ਆਪਰੇਟ ਕਰਾਂਗਾ, ਹਫਤੇ ਸ਼ਾਇਦ 2 ਜਾਂ 3 ਦਿਨ ਆਖੇ ਮੈਂ ਕਰਾਂਗਾ, ਇੱਥੋਂ ਰਹਾਂਗਾ, ਇੱਥੇ ਰਹਾਂਗਾ। ਪਰ ਹੁਣੇ ਬਾਈ ਇਲੈਕਸ਼ਨ ਹੋਰ ਵੀ ਆਣੇ ਨੇ ਕਈ ਸਾਰੇ ਅਗਲੇ ਦਿਨਾਂ 'ਚ, ਹੋਰ ਵੀ ਜਿਹੜੇ ਸਾਂਸਦ ਜਿੱਤੇ ਗਏ ਨੇ ਉਹਨਾਂ ਦੇ ਬਾਈ ਇਲੈਕਸ਼ਨ ਵੀ ਹੋਣੇ ਨੇ। ਹੁਣ ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹਾਂਗਾ, ਇੱਕ ਇੱਕ ਘਰ ਉੱਥੇ ਵੀ ਲੋਕ ਹੋ ਗਏ, Will he buy a house in each constituency ਸੇ ਕਿ ਮੈਂ ਇੱਥੇ ਹੀ ਰਵਾਂਗਾ? ਬਹੁਤ ਅਜੀਬ ਜੀ ਸਥਿਤੀ ਹੈ ਕਿ ਮੁੱਖ ਮੰਤਰੀ ਜਿੱਥੋਂ ਜੋ ਕੰਮ ਕਰਨਾ ਉਹ ਕੰਮ ਨਹੀਂ ਹੋ ਰਿਹਾ ਸੀਐਮ ਸਾਹਿਬ ਕੋਲ, ਪਰੰਤੂ ਬਾਕੀ ਸਭ ਕੁਝ ਕਰ ਰਹੇ ਨੇ। ਕਰਪਸ਼ਨ ਦੇ ਮਾਮਲੇ 'ਚ ਕੋਈ ਰੋਕ ਨਹੀਂ ਰਿਹਾ ਮਾਮਲਾ। ਲਾਅ ਐਂਡ ਆਰਡਰ ਦੀ ਸਥਿਤੀ ਤੁਹਾਨੂੰ ਹੁਣ ਦੀ ਦੱਸਤੀ ਮੈਂ ਅੱਜ ਹੀ। ਸਾਡੇ ਕੈਂਡੀਡੇਟ ਨੇ ਓਪਨਲੀ ਚੈਲੰਜ ਕੀਤਾ ਸੀਐਮ ਸਾਹਿਬ ਨੂੰ। ਸੀਐਮ ਸਾਹਿਬ ਨੇ ਕਿਹਾ ਹਾਂ ਤੁਸੀਂ ਪਰਸੋਂ ਤੋਂ ਆ ਜਾਓ ਜਾਂ ਕੱਲ੍ਹ ਆਓ। ਸਾਡਾ ਕੈਂਡੀਡੇਟ ਸਾਹਿਬ ਸ਼ੀਤਲ ਚਲੇ ਗਏ, ਸਟੇਜ ਲਾਤੀ, ਸੀਐਮ ਸਾਹਿਬ ਦੀ ਵੱਡੀ ਕੁਰਸੀ ਲਾਤੀ, ਮਾਨ ਸਨਮਾਨ ਕੀਤਾ ਪੂਰਾ, ਆਪਣੀ ਛੋਟੀ ਕੁਰਸੀ ਲਾਤੀ, ਵੇਟ ਕਰਦੇ ਰਹੇ। ਮੈਨੂੰ ਇਹ ਪਤਾ ਲੱਗਾ ਕਿ ਇਸ ਕਰਕੇ ਕੀਤਾ ਕੱਲ੍ਹ ਸੀਐਮ ਸਾਹਿਬ ਇਹ ਨਾ ਕਹੇ ਕਿ ਮੇਰੀ ਕੁਰਸੀ ਅੱਛੀ ਕੁਰਸੀ ਕਿਉਂ ਨਹੀਂ ਲਾਈ। ਕੁਰਸੀ ਵੀ ਠੀਕ ਠਾਕ ਜਿੱਦਾਂ ਦੀ ਉਹਨਾਂ ਸੀਐਮ ਸਾਹਿਬ ਵਾਲੀ ਕੁਰਸੀ ਵੀ ਉਹਨਾਂ ਕੁਰਸੀ ਵੀ ਲਾਤੀ। ਇਹ ਰਹਿੰਦੇ ਹੀ ਮੈਂ ਸੀਐਮ ਆ, ਆਫਟਰ ਆਲ ਹੋ ਹੀ ਜਾਂਦਾ ਮਾਨ ਲੋਕਾਂ ਨੂੰ, ਮਾਨ ਸਾਹਿਬ ਨੂੰ ਥੋੜ੍ਹਾ ਮਾਨ ਆ ਹੀ ਗਿਆ ਹੋਣਾ ਕਿ ਮੈਂ ਸੀਐਮ ਹਾਂ। ਹਾਂ, ਉਹ ਜੈਮਾਲਾ ਹੀ ਹੈ ਜੀ, ਚਲੋ ਮਤਲਬ ਪਰ ਹੈ ਤੇ ਵੱਡੀ ਕੁਰਸੀ ਸੀ ਨਾ, ਉਹਦੀ ਆਪਣੀ ਕੁਰਸੀ ਤਾਂ ਛੋਟੀ ਜਿਹੀ ਲਾਈ ਸੀ ਤੇ ਸੀਐਮ ਸਾਹਿਬ ਆਏ ਨਹੀਂ। ਮੈਂ ਹੁਣ ਤੁਹਾਨੂੰ ਦੱਸਾਂਗਾ, ਗੱਲ ਕਲੀਅਰ ਹੋ ਜਾਏਗਾ। ਤੇ ਉਹ ਸੀਐਮ ਸਾਹਿਬ ਆਏ ਨਹੀਂ ਉੱਥੇ, ਉਹ ਇੰਤਜ਼ਾਰ ਕਰਦਾ ਰਿਹਾ। ਉਹਨੇ ਕਿਹਾ ਵੀ ਆ ਜਾਓ। ਫੋਨ ਵੀ, ਮੈਂ ਉਹ ਦੇਖਿਆ ਵੀਡੀਓ, ਉੱਥੇ ਉਹ ਫੋਨ ਵੀ ਕਰ ਰਿਹਾ ਸੀ ਕਿ ਸ਼ਾਇਦ ਉਹਨਾਂ ਦੇ ਉੱਥੋਂ ਫੋਨ ਚੱਕਿਆ ਜਾਏ ਤੇ ਉਹ ਗੱਲ ਹੋ ਜਾਏ ਤੇ ਉਹ ਜਿਹੜਾ ਵੀਡੀਓ ਹੈਗਾ, ਜਿਹੜਾ ਉਹ ਮੈਸੇਜ ਹੈ, ਉਹ ਉਹਨਾਂ ਨੂੰ ਉਹ ਪੈਨ ਡਰਾਈਵ ਦੇ ਦੇਣ। ਪਰ ਸੀਐਮ ਸਾਹਿਬ ਸਿਰਫ ਕਹਿੰਦਾ ਭੜਕ ਮਾਰ ਕੇ ਰਹਿ ਗਏ, ਵੱਡੀ ਜੀ ਭੜਕ ਮਾਰੀ ਗਈ, ਨਹੀਂ ਕੱਲ੍ਹ ਪਰਸੋਂ ਸਰ ਕੱਲ੍ਹ ਆਓ। ਦਿਖਦਾ ਕਿੱਦਾਂ ਦੀ ਹਾਲਤ ਹੈ।
ਦੂਜੀ ਗੱਲ ਜਿਹੜੀ ਹੈ ਇੰਪੋਰਟੈਂਟ ਹੈਗੀ ਕਿ ਜਿਹੜਾ ਪਿਛਲਾ ਪਾਰਲੀਮੈਂਟਰੀ ਇਲੈਕਸ਼ਨ ਹੋਇਆ, ਉਸ ਇਲੈਕਸ਼ਨ ਦੇ ਅਗਰ ਇਸ ਸੀਟ ਦੇ ਰਿਜ਼ਲਟ ਵੇਖ ਲਏ ਜਾਣ ਤੇ we were number 2, lost by almost very thin margin of 1500 votes, 1500 ਵੋਟਾਂ ਤੋਂ ਅਸੀਂ ਪਿੱਛੇ ਸਾਂ ਔਰ ਬੋਕਰ ਤੀਜੇ ਨੰਬਰ ਤੇ ਸੀ ਔਰ ਕਾਫੀ ਪਿੱਛੇ ਸੀ। ਔਰ ਇਹ ਤਦ ਸੀ ਜਦ ਕਿ ਹਾਲਾਂਕਿ ਉਹ ਕਨਫਿਊਜ਼ਨ ਤੇ ਹਲੇ ਵੀ ਪ੍ਰਵੇਲ ਕਰ ਰਿਹਾ ਕਿ ਆਪਸ ਵਿੱਚ ਮਿਲੇ ਜਾਂ ਆਪਸ ਵਿੱਚ ਕੋਈ ਆਪਸ ਵਿੱਚ ਸਾਂਠ ਗਾਂਠ ਵਾਲੀ ਕਨਫਿਊਜ਼ਨ ਤੇ ਹਲੇ ਵੀ ਹੈ, ਕਿਉਂਕਿ ਚੰਨੀ ਸਾਹਿਬ ਹੁਣ ਮੈਂਬਰ ਪਾਰਲੀਮੈਂਟ ਹੋ ਗਏ ਨੇ। ਚੰਨੀ ਸਾਹਿਬ ਦੇ ਜਿਹੜੇ ਲੀਡਰ ਨੇ ਮੱਲਿਕਾਰਜੁਨ ਖੜਗੇ ਜੀ, ਉਹ ਤੇ ਪਾਰਲੀਮੈਂਟ ਵਿੱਚ ਕੇਜਰੀਵਾਲ ਦੀ ਸਪੋਰਟ ਕਰ ਰਹੇ ਨੇ। ਉਹ ਤੇ ਕਹਿ ਰਹੇ ਕਿ ਕੇਜਰੀਵਾਲ ਨੂੰ ਗਲਤ ਅਰੈਸਟ ਕੀਤਾ ਹੈ। ਇਹ ਹੁਣ ਚੰਨੀ ਸਾਹਿਬ ਨੇ ਵੀ ਲਿਖਿਆ ਨਾ, ਇੱਥੇ ਵੀ ਕਨਫਿਊਜ਼ਨ ਜਿਹਾ ਚੱਲ ਰਿਹਾ ਜੀ। ਇਹ ਚੰਨੀ ਸਾਹਿਬ ਨੂੰ ਵੀ ਦੱਸਣਾ ਪਏਗਾ ਕਿ ਮੈਂ ਆਪਣੇ ਲੀਡਰ ਦੀ ਗੱਲ ਮੰਨਾਂਗਾ ਜਾਂ ਇਲੈਕਸ਼ਨ ਲੜਾਵਾਂਗਾ। ਅਗਰ ਇੱਥੇ ਕਹਿੰਦੇ ਨੇ ਕਿ ਉਹ ਭ੍ਰਸ਼ਟਾਚਾਰੀ ਨੇ, ਉਹ ਸਭ ਇਲਜ਼ਾਮ ਲਾਉਂਦੇ ਨੇ ਬੋਕਰ ਉੱਤੇ, ਤੇ ਉੱਥੇ ਉਹ ਆਪਣੇ ਲੀਡਰ ਦਾ ਕਹਿਣਾ ਮੰਨ ਕੇ ਬੋਕਰ ਦੇ ਨਾਲ ਚੱਲਦੇ ਨੇ। ਇਹ ਕਲੀਅਰ ਕਰਨਾ ਪਏਗਾ ਵੀ ਪੋਜੀਸ਼ਨ ਕੀ ਹੈ ਚੰਨੀ ਸਾਹਿਬ ਦੀ। ਪਾਰਲੀਮੈਂਟ ਵਿੱਚ ਕੁਝ ਹੋਰ ਹੋਏਗੀ ਔਰ ਪੰਜਾਬ ਵਿੱਚ ਆ ਕੇ ਬਦਲ ਜਾਏਗੀ, ਇਹ ਵੀ ਕਲੀਅਰ ਕਰਨੀ ਪਏਗੀ। ਔਰ ਇਹ ਗੱਲ ਭਗਵੰਤ ਮਾਨ ਜੀ ਨੂੰ ਵੀ ਕਲੀਅਰ ਕਰਨੀ ਪਏਗੀ ਕਿ ਇਹਨਾਂ ਦੇ ਲੀਡਰ ਪਾਰਲੀਮੈਂਟ ਵਿੱਚ ਕੁਝ ਹੋਰ ਕਰਨਗੇ, ਉੱਥੇ ਇੰਡੀਆ ਅਲਾਇੰਸ ਹੋਏਗਾ, ਇੱਥੇ ਕੁਝ ਹੋਰ ਹੋਏਗਾ। ਇਹ ਗੱਲ ਵੀ ਕਲੀਅਰ ਕਰਨ, ਕਿਉਂਕਿ ਜੋ ਇਸ਼ੂਜ਼ ਇੱਥੇ ਉਹ ਚੱਕਦੇ ਨੇ, ਉੱਥੇ ਵੀ ਉਹ ਇਸ਼ੂਜ਼ ਚੱਕਣਗੇ ਨਹੀਂ ਚੱਕਣਗੇ ਜੀ। ਜਿਹੜੇ ਇਹਨਾਂ ਦੇ ਬਾਕੀ ਨੁਮਾਇੰਦੇ ਨੇ ਉਹ ਵੀ ਉਹ ਇਸ਼ੂਜ਼ ਚੱਕਣਗੇ ਨਹੀਂ ਚੱਕਣਗੇ ਜੀ, ਕਿਉਂਕਿ ਉੱਥੇ ਭਾਸ਼ਾ ਤੇ ਕੁਝ ਹੋਰ ਹੈ। ਜਿਹੜੇ ਇਹਨਾਂ ਦੇ ਸਾਂਸਦ ਬੋਲੇ ਨੇ ਉਹਨਾਂ ਦੇ ਸਪੀਚਸ ਚੈੱਕ ਕਰ ਲਓ, ਉਹਨੇ ਇੱਕ ਅੱਖਰ ਵੀ ਪੰਜਾਬ ਦੀ ਲਾਅ ਐਂਡ ਆਰਡਰ ਬਾਰੇ ਇੱਕ ਅੱਖਰ ਨਹੀਂ ਬੋਲਿਆ, ਹਾਲਾਂਕਿ ਪੰਜਾਬ ਦੀ ਲਾਅ ਐਂਡ ਆਰਡਰ ਦੀ ਹਾਲਤ ਖਰਾਬ ਹੈ। ਉਹਨਾਂ ਨੇ ਪੰਜਾਬ ਵਿੱਚ ਡਰੱਗਸ ਦੀ ਕੀ ਹਾਲਤ ਹੈ ਉਹਦੇ ਬਾਰੇ ਇੱਕ ਅੱਖਰ ਨਹੀਂ ਬੋਲਿਆ। ਉੱਥੇ ਪੰਜਾਬ ਵਿੱਚ ਕਿੱਦਾਂ ਬੁਰਾਈਆਂ ਔਰ ਰੈਂਸਮ ਦਿੱਤੇ ਜਾ ਰਹੇ ਨੇ ਉਹਦੇ ਬਾਰੇ ਕੋਈ ਅੱਖਰ ਨਹੀਂ ਬੋਲਦੇ। ਉੱਥੇ ਆਪਸ ਵਿੱਚ ਗਲਵਕੜੀ ਨੇ, ਇੱਥੇ ਆਮਨੇ ਸਾਹਮਣੇ ਨੇ। ਇਹ ਗੱਲ ਵੀ ਕਲੀਅਰ ਹੋਣ ਦੀ ਲੋੜ ਹੈ ਕਿ ਪੋਜੀਸ਼ਨ ਕੀ ਹੈ। ਔਰ ਕਿਧਰੇ ਫਿਕਸ ਮੈਚ ਤੇ ਨਹੀਂ ਚੱਲ ਰਹੇ ਕਿਧਰੇ ਕਿ ਜੋ ਵੀ ਜਿੱਤੇਗਾ ਅਲਟੀਮੇਟਲੀ ਅਸੀਂ ਉੱਥੇ ਤੇ ਇੱਕੋ ਹੈਗੇ ਆ। ਅਸੀਂ ਬੀਜੇਪੀ ਨੂੰ ਪਿੱਛੇ ਕਰ ਦਈਏ, ਅਸੀਂ ਆਪਸ ਵਿੱਚ ਮਿਲ ਜੁਲ ਕੇ ਜੋ ਵੀ ਜਿੱਤ ਲਾਂਗੇ ਅਸੀਂ ਉੱਥੇ ਜਾ ਕੇ ਇੱਕੋ ਕਰ ਲਾਂਗੇ। ਮੇਰੀ ਇਸ ਕਰਕੇ ਜਲੰਧਰ ਦੀ ਵੈਸਟ ਦੇ ਜਿਹੜੇ ਵੋਟਰਸ ਨੇ ਉਹਨਾਂ ਨੂੰ ਅਪੀਲ ਹੈ, ਵੋਟ ਕਾਂਗਰਸ ਨੂੰ ਪਿਆ ਜਾਂ ਵੋਟ ਬੋਕਰ ਨੂੰ ਪਿਆ, ਬੋਕਰ ਠੀਕ ਸ਼ਬਦ ਹੈ ਨਾ, ਝਾੜੂ, ਮਤਲਬ ਮੈਂ ਅਸਲ ਇੱਕ ਪੁਰਾਣਾ ਪੰਜਾਬ ਵਾਲਾ, ਇਸ ਕਰਕੇ ਮੇਰੇ ਦਿਮਾਗ 'ਚ ਹਾਲੇ ਵੀ ਉਹੀ ਸ਼ਬਦ ਚੱਲਦੇ ਨੇ ਪੁਰਾਣੇ, ਜਿਹੜੀ ਸਾਡੀ ਮਾਤਾ ਜਾਂ ਸਾਡੀ ਮਾਸੀਆਂ ਯੂਜ਼ ਕਰਦੇ ਸਨ। ਤੇ ਉਹ ਜਿਹੜਾ ਵੋਟ ਜਿਸ ਪਾਸੇ ਵੀ ਪਿਆ, ਉਹ ਕਾਂਗਰਸ ਨੂੰ ਪਿਆ ਜਾਂ ਆਮ ਆਦਮੀ ਪਾਰਟੀ ਨੂੰ ਪਿਆ, ਉਹ ਦੋਨੋਂ ਵੋਟ ਅਲਟੀਮੇਟਲੀ ਇੱਕੋ ਜਗ੍ਹਾ ਜਾ ਕੇ ਜਾਣੇ ਨੇ। ਔਰ ਉਹ ਪੰਜਾਬ ਦੇ ਹਿੱਤ ਕਰਕੇ ਵੋਟ ਨਹੀਂ ਪੈ ਰਹੇ, ਉਹ ਦੋਨੋਂ ਜਗ੍ਹਾ ਵੋਟ ਇਹੋ ਜਿਹੇ ਨੇ ਜਿਹੜੇ ਕਿ ਪੰਜਾਬ ਦਾ ਨੁਕਸਾਨ ਕਰਨ ਵਾਲੇ ਨੇ। ਉਹ ਜਿਹਦੇ ਕਰਕੇ ਪੰਜਾਬ ਦਾ ਜਿਹੜਾ ਵਾਅਦੇ ਕਰਕੇ ਆਏ ਸਨ ਉਹ ਵਾਅਦੇ ਵੀ ਪੂਰੇ ਨਹੀਂ ਕੀਤੇ। ਮੈਂ ਹੁਣੇ ਟ੍ਰੇਨ ਹੀ ਜਾ ਰਿਹਾ ਸੀ ਤੇ ਕੁਝ ਜਲੰਧਰ ਦੀ ਸਵਾਰੀਆਂ ਸਨ, ਜਾਣਦੇ ਨੇ ਕਿਉਂਕਿ ਮੀਡੀਆ ਕਰਕੇ ਲੋਕੀ ਜਾਣਦੇ ਨੇ। The woman who came to me, ਕੋਈ ਤਿੰਨ ਸੀਟਾਂ ਪਿੱਛੇ ਛੱਡ ਕੇ ਬੈਠੇ ਸਨ ਭੈਣ ਜੀ, ਤੇ ਕਹਿੰਦੇ ਤੁਸੀਂ ਕੀ ਕਰਨ ਜਾ ਰਹੇ ਹੋ ਪੰਜਾਬ ਅੰਮ੍ਰਿਤਸਰ ਜਲੰਧਰ? ਮੈਂ ਕਿਹਾ ਜਦ ਇੱਕ ਪ੍ਰੈਸ ਕਾਨਫਰੰਸ ਹੈਗੀ ਹੈ, ਨਾਲ ਮੀਟਿੰਗਸ ਨੇ। ਕਹਿੰਦੇ ਬਾਕੀ ਛੱਡੋ, ਜਿਹੜੀ ਗੱਲ ਕੁਝ ਕਹਿੰਦੇ ਦਿੱਲੀ ਵੀ ਰਹਿੰਦੇ ਹੋ, ਦਿੱਲੀ ਮੈਂ ਪ੍ਰੋਮਿਸ ਕੀਤਾ ਸੀ ਕਿ ਇੱਥੇ 1000 ਰੁਪਇਆ ਸ਼ੁਰੂ ਕਰਨ ਲੱਗੇ ਹਾਂ, ਹਰ ਭੈਣ ਨੂੰ 1000 ਰੁਪਇਆ ਮਿਲੇਗਾ। ਕਹਿੰਦੇ ਪਹਿਲੇ ਇਹ ਪੁੱਛਣਾ ਕਿ ਜਿਹੜਾ 28,000 ਰੁਪਇਆ ਡਿਊ ਹੋ ਗਿਆ ਉਹ ਕਦ ਮਿਲੇਗਾ? ਅੱਜ ਮੇਰੇ ਖਿਆਲ 28 ਮਹੀਨੇ ਹੋ ਗਏ ਸਰਕਾਰ ਨੂੰ ਤੇ 28,000 ਰੁਪਏ ਤਾਂ ਡਿਊ ਹੋ ਗਿਆ, ਤੇ 28,000 ਤੇ 2000 ਰੁਪਏ ਵਿਆਜ ਵੀ ਲਾ ਲਓ, 30,000 ਰੁਪਏ ਤਾਂ ਬਣਦਾ ਨਾ। ਪਹਿਲੇ ਉਹ 30,000 ਰੁਪਏ ਦਾ ਵਾਅਦਾ ਪੂਰਾ ਨਹੀਂ ਕੀਤਾ। ਔਰ ਮੈਂ ਨਹੀਂ ਵੇਖਿਆ ਕਿ ਕਾਂਗਰਸ ਦੇ, ਮੈਂ ਕੋਈ ਫੋਲੋ ਕਰਦਾ ਸਾਰਾ ਮੀਡੀਆ ਪੰਜਾਬ ਦਾ ਜੋ ਛਪਦਾ ਹੈ ਦਿੱਲੀ 'ਚ, ਮੈਂ ਨਹੀਂ ਵੇਖਿਆ ਕਿ ਕਿਸੇ ਪੰਜਾਬ ਦੇ ਲੀਡਰ ਨੇ, ਚੰਨੀ ਜੀ ਨੇ ਜਾਂ ਕਿਸੇ ਹੋਰ ਨੇ ਉਹ 30,000 ਰੁਪਇਆ ਹਰ ਮਹਿਲਾ ਵਾਸਤੇ ਮੰਗਿਆ ਹੋਇਆ ਵੀ ਉਹ ਦੇ ਕੇ ਜਾਓ, ਉਹ ਕਿਉਂ ਨਹੀਂ ਉਤਾਰ ਰਹੇ? ਤੇ ਬੜਾ ਕਲੀਅਰ ਹੈ ਕਿ ਇਹ ਆਪਸ ਵਿੱਚ ਮਿਲੇ ਨੇ। ਉਹ ਕਹਿੰਦਾ ਤੂੰ ਜਿੱਤ ਜਾ ਜਾਂ ਮੈਂ ਜਿੱਤ ਜਾ, ਗੱਲ ਇੱਕ, ਅਸੀਂ ਦੋਨਾਂ ਨੇ ਜਿੱਤ ਕੇ ਜਾ ਕੇ ਇੱਕੋ ਘਰੇ 'ਚ ਰਹਿਣਾ, ਇੰਡੀਆ ਅਲਾਇੰਸ 'ਚ ਰਹਿਣਾ। ਔਰ ਅਸੀਂ ਆਪਸ ਵਿੱਚ ਗੱਲਬਾਤ ਵੀ ਕਰਦੇ ਰਵਾਂਗੇ, ਆਪਸ ਵਿੱਚ ਲੜਦੇ ਵੀ ਰਵਾਂਗੇ ਤੇ ਨੂਰਾ ਕੁਸ਼ਤੀ ਵੀ ਕਰਦੇ ਰਹਾਂਗੇ, ਪਰ ਆਪਸ ਵਿੱਚ ਇੱਕ ਸਾਡਾ ਮੇਲ ਇੱਕੋ ਜਿਹਾ ਰਹੇਗਾ। ਇੱਕ ਗੱਲ ਹੋਰ ਮੈਂ ਮਾਨ ਸਾਹਿਬ ਦੇ ਮੂੰਹ ਤੋਂ ਸੁਣੀ, ਉਹ ਬਾਰ-ਬਾਰ ਕਿਸੇ ਵੀਡੀਓ ਦੇਖਿਆ, ਕਹਿੰਦੇ ਨੇ ਕਿ ਸਾਡੇ ਕੈਂਡੀਡੇਟ ਨੂੰ ਜਿਤਾ ਦਿਓ, ਇਹਦੀ ਚਿੰਤਾ ਮੈਂ ਕਰ ਲਾਂਗਾ ਅੱਗੇ। ਕੁਝ ਇਹੋ ਜਿਹਾ ਸ਼ਬਦ ਇਸਤੇਮਾਲ ਕਰ, ਮੈਨੂੰ ਐਗਜ਼ੈਕਟ ਵਰਡ ਨਹੀਂ ਪਤਾ, ਪਰ ਮੈਂ ਚਿੰਤਾ ਕਰਾਂਗਾ। ਮੇਰਾ ਰਿਕੁਐਸਟ ਹੈ ਮਾਨ ਸਾਹਿਬ ਨੂੰ, ਹਾਲਾਂਕਿ ਤੁਹਾਡੇ ਵਾਅਦਿਆਂ ਤੇ ਕੋਈ ਵਿਸ਼ਵਾਸ ਨਹੀਂ ਹੈ ਕਿਸੇ ਨੂੰ, ਮਤਲਬ ਤੁਸੀਂ ਕਹਿ ਦਿੰਦੇ ਹੋ ਪਰ ਵਾਅਦਿਆਂ ਤੇ ਵਿਸ਼ਵਾਸ ਨਹੀਂ ਹੈਗਾ ਜੀ, ਔਰ ਨਾ ਕੋਈ ਇਹੋ ਜਿਹੀ ਗੱਲ ਹੋਣ ਵਾਲੀ ਹੈ, ਕਿਉਂਕਿ ਜੋ ਸਰਵੇ, ਜੋ ਫੀਡਬੈਕ ਮੇਰੇ ਕੋਲ ਆਇਆ ਹੈ, ਜੋ ਮੈਂ ਸਰਵੇ ਵੇਖੇ ਨੇ, ਉਹਦੇ 'ਚ BJP is far ahead than Congress and Aam Aadmi Party is at number 3 today. ਪਰ ਫਿਰ ਵੀ ਅਗਰ ਤੁਹਾਡਾ ਮਨ ਸਾਫ਼ ਹੈ ਮਾਨ ਸਾਹਿਬ, ਤੁਸੀਂ ਕਹੋ ਨਾ ਕਿ ਮੈਂ ਡਿਪਟੀ ਸੀਐਮ ਬਣਾਵਾਂਗਾ, ਹਿੰਮਤ ਕਰੋ। ਅਸੀਂ ਤੇ ਚੁੰਨੀ ਲਾਲ ਭਗਤ ਜੀ ਨੂੰ ਮਾਨ ਸਨਮਾਨ ਦੇ ਕੇ ਲੀਡਰ ਆਫ the party ਬਣਾਇਆ ਸੀ, ਜਿਹੜਾ ਸਭ ਤੋਂ ਵੱਡਾ ਅਹੁਦਾ ਸਾਡੇ ਕੋਲ ਹੈਗਾ ਸੀ ਪਾਰਟੀ ਕੋਲ, ਬੀਜੇਪੀ ਕੋਲ ਉਸ ਵੇਲੇ ਸਭ ਤੋਂ ਵੱਡਾ ਅਹੁਦਾ ਬੀਜੇ ਸੀ ਲੀਡਰ ਆਫ the party ਬਣਾਉਣ ਦਾ। ਔਰ ਕਿਰਪਾ ਕਰਕੇ ਸਰਚ ਮਾਰ ਲੈਣਾ ਕਿਤੇ ਕਿਤੇ ਕਿਸੇ YouTube ਤੇ ਕਿਧਰੇ ਮਿਲ ਜਾਏਗਾ। ਮੈਂ ਉਸ ਵੇਲੇ ਇੱਥੇ ਆਇਆ ਸੀ, ਪਰ ਮੈਂ ਕਹਿ ਕੇ ਗਿਆ ਸੀ ਕਿ ਅਸੀਂ ਭਗਤ ਜੀ ਨੂੰ ਸਭ ਤੋਂ ਵੱਡਾ ਅਹੁਦਾ ਦੇਵਾਂਗੇ ਆਪਣੀ ਪਾਰਟੀ ਦਾ ਐਂਡ ਇਹ ਸਾਡੀ ਪਾਰਟੀ ਨੂੰ ਲੀਡ ਕਰਨਗੇ। ਪਰ ਅੱਜ ਨਹੀਂ ਕਰ ਸਕਦੇ ਗੱਲ, ਮੇਰਾ ਚੈਲੰਜ ਸਵੀਕਾਰ ਕਰਨ, ਘੋਸ਼ਣਾ ਕਰਨ ਕਿ ਮੈਂ ਡਿਪਟੀ ਸੀਐਮ ਬਣਾਵਾਂਗਾ। ਅਸੀਂ ਤੇ ਭਗਤ ਜੀ ਦਾ ਰਿਗਾਰਡ ਕਰਦੇ ਕੀਤਾ, ਚੁੰਨੀ ਲਾਲ ਭਗਤ ਜੀ ਦਾ, ਕਿ ਚੁੰਨੀ ਲਾਲ ਭਗਤ ਜੀ ਦਾ ਪੂਰਾ ਮਾਨ ਸਨਮਾਨ ਕਰਦੇ, ਸਮਾਜ ਦਾ ਮਾਨ ਸਨਮਾਨ ਕਰਦੇ ਅਸੀਂ ਕੀਤਾ। ਪਰ ਇਹ ਵੱਡੀ ਵੱਡੀ ਢੀਂਗਾਂ ਮਾਰ ਸਕਦੇ ਨੇ, ਗੱਲ ਨਹੀਂ ਕਰ ਸਕਦੇ। ਕਰਨ ਆਉਣ ਤੇ ਕਰਨ ਵੀ ਕਰ, ਵਾਅਦੇ ਵੀ ਨਹੀਂ ਕਰ ਸਕਦੇ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਅਸੀਂ ਜਿੱਤਣਾ ਹੀ ਨਹੀਂ। ਲੀਡ ਤੇ ਅਸੀਂ ਆ, ਮੈਂ ਹੁਣ ਵਾਪਸ ਕਹਿ ਰਿਹਾ, ਨੰਬਰ 2 ਤੇ ਕਾਂਗਰਸ ਹੈ ਸਾਡੇ ਤੋਂ ਪਿੱਛੇ, ਇਹ ਬੁਰੇ ਨੰਬਰ 3 ਤੇ ਬੋਕਰ ਹੈ। ਪਰ ਜਿਹੜੀ ਮੂਲ ਗੱਲ ਹੈ, ਪਿਛਲੇ 28 ਮਹੀਨਿਆਂ 'ਚ ਜਾਂ ਪਿਛਲੇ 2.5 ਸਾਲਾਂ 'ਚ ਹੋਣ ਜਾ ਰਹੇ ਨੇ, ਲਾਅ ਐਂਡ ਆਰਡਰ ਦੀ ਹਾਲਤ ਖਰਾਬ ਹੈ, ਡਰੱਗਸ ਦਾ ਬੁਰਾ ਹਾਲ ਹੈ, ਡਰੱਗਸ ਕਰਕੇ ਬੁਰਾ ਹਾਲ ਹੈ ਪੰਜਾਬ ਦਾ, ਆਪ ਮੰਨਦੇ ਨੇ, ਮੈਂ ਤਾਂ ਆਪ ਮੰਨਦੇ ਨੇ। ਹੋਰ ਸਾਰਾ ਦਾ ਸਾਰਾ ਫੋਕਸ ਪੰਜਾਬ ਦਾ ਡਿਵੈਲਪਮੈਂਟ ਵੱਲ ਨਹੀਂ ਹੈਗਾ। ਪੰਜਾਬ ਦਾ ਫੋਕਸ ਕਿਸ ਵੱਲ ਹੈਗਾ ਕਿ ਅਸੀਂ ਕਿੱਦਾਂ ਇੱਥੋਂ ਪੈਸਾ ਸਾਈਫਨ ਆਫ ਕਰੀਏ, ਇੱਥੋਂ ਪੈਸਾ ਕੱਢੀਏ ਔਰ ਕਿੱਦਾਂ ਜਾ ਕੇ ਸਟੇਟ ਦੀ ਇਲੈਕਸ਼ਨ ਲੜੀਏ। ਇਸ ਕਰਕੇ ਤੁਹਾਡੇ ਮਾਧਿਅਮ ਤੋਂ ਮੈਂ ਅਪੀਲ ਕਰ ਰਿਹਾ ਜਲੰਧਰ ਵੈਸਟ ਦੇ ਵੋਟਰਸ ਨੂੰ ਕਿ ਕਿਰਪਾ ਕਰਕੇ ਦੋਨਾਂ ਵਿੱਚੋਂ ਕਿਸੇ ਇੱਕ ਨੂੰ ਵੀ ਵੋਟ ਪਾ ਕੇ ਆਪਣਾ ਵੋਟ ਨਾ ਖਰਾਬ ਕਰਨਾ, ਬੀਜੇਪੀ ਨੂੰ ਵੋਟ ਪਾ ਕੇ।
ਤੁਸੀਂ ਭਗਤ ਚੁੰਨੀ ਲਾਲ ਜੀ ਦੀ ਗੱਲ ਕੀਤੀ ਹੈ, ਇਸ ਵੇਲੇ ਬੀਜੇਪੀ 'ਚ ਨੇ ਕਿ ਆਮ ਆਦਮੀ ਪਾਰਟੀ 'ਚ?
ਉਹ ਮੇਰੇ ਖਿਆਲ ਇੱਕ ਏਜ ਤੋਂ ਬਾਅਦ ਆਦਮੀ ਰਿਟਾਇਰ ਹੋ ਜਾਂਦਾ ਨਾ ਜੀ, ਤੇ ਉਹ ਔਰ ਸਾਡੇ ਇੱਥੇ ਇੱਕ ਮੋਟੀ ਗੱਲ ਕਹੀ ਜਾਂਦੀ ਹੈ, ਇੱਕ ਵਾਰ ਸਵੈਮ ਸੇਵਕ ਹਮੇਸ਼ਾ ਸੇ ਸਵੈਮ ਸੇਵਕ।
ਪਰ ਉਹਨਾਂ ਨੇ ਅੱਜ ਅਪੀਲ ਕੀਤੀ ਹੈ ਸੋਸ਼ਲ ਮੀਡੀਆ ਤੇ
ਉਹਨਾਂ ਵੱਲੋਂ ਅੱਜ ਵੀਡੀਓ ਵੀ ਬਣਾਈ ਗਈ ਹੈ ਵੋਟਰਾਂ ਨੂੰ ਅਪੀਲ
ਚਲੋ।
ਜਿਹੜੇ ਆਮ ਆਦਮੀ ਪਾਰਟੀ ਦੇ
ਕੀਤੀ
ਮੈਂ ਹਾਂ, ਇੱਕੋ ਗੱਲ ਤਿੰਨ ਜਣੇ ਕਹੀ।
ਵਿੱਚ
ਗੱਲ ਕਰ ਲੈਣ, ਉਹਦੇ ਬਾਅਦ।
ਹਾਂ ਸਰ, ਮੈਂ ਸੁਣ ਲਈ ਸਰ, ਮੈਂ ਸੁਣ ਲਈ ਸਰ ਗੱਲ।
ਉਹਨਾਂ ਵੱਲੋਂ ਇੱਕ ਵੀਡੀਓ ਵੀ
ਮੈਂ ਇੱਕੋ ਗੱਲ ਹੈ ਸਰ, ਉਹਨਾਂ ਤੋਂ ਉਹ ਗੱਲ ਆ ਗਈ ਸਰ। ਸਰ, ਉਹਨਾਂ ਨੂੰ ਪੁੱਛੋ ਕਿ ਜੋ ਮਾਨ ਸਨਮਾਨ ਬੀਜੇਪੀ ਨੇ ਦਿੱਤਾ ਉਹਨਾਂ ਨੂੰ, ਬਰਾਦਰੀ ਨੂੰ, ਸਮਾਜ ਨੂੰ, ਲੀਡਰ ਆਫ the party ਬਣਾਇਆ, ਸਭ ਤੋਂ ਵੱਡਾ ਅਹੁਦਾ ਹੋ ਸਕਦਾ ਸੀ ਉਹ ਸਾਡੇ ਕੋਲ, ਅਸੀਂ ਉਹ ਦਿੱਤਾ ਸੀ ਨਾ। ਉਹਨਾਂ ਨੂੰ ਯਾਦ ਕਰਨਾ ਚਾਹੀਦਾ ਹੈ। ਉਹਨਾਂ ਨੂੰ ਉਹ ਯਾਦ ਰਹਿਣਾ ਚਾਹੀਦਾ ਹੈ। ਉਹ ਜਿਹਾ ਅਹੁਦਾ ਕਮਿਟ ਕਰਾ ਦੇਣ ਬੋਕਰ ਵਾਲਿਆਂ ਕੋਲੋਂ, ਮਾਨ ਸਾਹਿਬ ਕੋਲੋਂ, ਕਿ ਮੈਂ ਲੀਡਰ ਆਫ the party ਮੈਂ ਹਟ ਜਾਵਾਂਗਾ, ਲੀਡਰ ਆਫ the party ਮੈਂ ਮੰਜਰ ਭਗਤ ਨੂੰ ਬਣਾਵਾਂਗਾ। ਕਹਿਣ ਨਾ, ਅਸੀਂ ਤਾਂ ਬਣਾਇਆ ਸੀ ਨਾ, ਅਸੀਂ ਵਾਅਦਾ ਕਰਕੇ ਗਏ ਸੀ ਮੈਂ ਔਰ ਅਸੀਂ ਬਣਵਾਇਆ ਸੀ, ਹਿੰਮਤ ਕਰਕੇ ਬਣਾਇਆ ਸੀ। ਉਹ ਵਾਅਦਾ ਕਰਨ, ਲੈਣ ਉਸ ਕੋਲ ਵਾਅਦਾ ਮਾਨ ਕੋਲੋਂ ਕਿ ਮੈਂ ਨਹੀਂ ਰਹਾਂਗਾ ਜੀ, ਹਿੰਮਤ ਕਰਨ ਨਾ ਜੀ। ਇਸ ਕਰਕੇ ਠੀਕ ਹੈ, ਬੇਟੇ ਕਰਕੇ ਉਹਨਾਂ ਦਾ ਪ੍ਰੈਸ਼ਰ ਹੋਏਗਾ, ਮੈਂ ਨਹੀਂ ਮੰਨਦਾ ਕਿ ਨਾ ਹੋਏਗਾ, ਪਰੰਤੂ ਮੈਨੂੰ ਪਤਾ ਹੈ ਚੁੰਨੀ ਲਾਲ ਭਗਤ ਜੀ ਮਨੋਂ ਬੀਜੇਪੀ ਦੇ ਨਾਲ ਨੇ, ਮਨੋਂ ਜਦੋਂ ਫਾਈਨਲੀ ਉਂਗਲ ਦਬਾਉਣ ਜਾਣਗੇ ਤਾਂ ਕਿੱਥੇ ਉਂਗਲ ਦਬੇਗੀ, ਮੈਨੂੰ ਪਤਾ ਕਿੱਥੇ ਦਬੇਗੀ ਉਂਗਲ।
ਤੁਸੀਂ ਚੰਨੀ ਜੀ ਦੀ ਗੱਲ ਕੀਤੀ ਹੈ, ਚੰਨੀ ਜੀ ਨੇ
ਬਸ ਇੱਕ ਮਿੰਟ ਕੰਪਲੀਟ ਕਰ ਲੈਣ ਸਰ,
ਕੰਪਲੀਟ ਕਰੋ।
ਇੱਕ ਇਹ ਗੱਲ ਕਹੀ ਹੈ, ਸਟੇਟਮੈਂਟ ਦਿੱਤੀ ਹੈ ਕਿ ਕਾਂਗਰਸ ਦਾ ਜਿਹੜਾ ਕੈਂਡੀਡੇਟ ਹੈ ਉਹ ਅਸਲੀ ਕਾਂਗਰਸ ਦੇ ਟਕਸਾਲੀ ਕਾਂਗਰਸ ਕੈਂਡੀਡੇਟ ਹੈ, ਜਿਹੜੇ ਆਮ ਆਦਮੀ ਪਾਰਟੀ ਔਰ ਬੀਜੇਪੀ ਦੇ ਕੈਂਡੀਡੇਟ ਨੇ ਉਹ ਦਲ ਬਦਲੂ ਹੈ ਦੋਨੋਂ, ਇਸ ਕਰਕੇ ਸਾਡੇ ਜਿਹੜੇ
ਇੱਕ ਮਿੰਟ ਕੰਪਲੀਟ ਕਰ ਲੈਣ।
ਸਰ, ਗੱਲ ਕੈਂਡੀਡੇਟ ਦੀ ਗੱਲ ਨਹੀਂ ਕੀ, ਗੱਲ ਹੈ ਕਿ ਚੰਨੀ ਸਾਹਿਬ ਰਿਪਰੈਜ਼ੈਂਟ ਕਰ ਰਹੇ ਨੇ ਅੱਜ ਪੰਜਾਬ ਨੂੰ, ਸੀਟ ਤੇ ਵੀ ਚੰਨੀ ਸਾਹਿਬ ਬੈਠੇ ਨੇ। ਪਾਰਲੀਮੈਂਟ ਵਿੱਚ ਕੀ ਕਹਿ ਰਹੇ ਨੇ, ਉੱਥੇ ਕੀ ਕਹਿ ਰਹੇ ਨੇ, ਗੱਲ ਉਹ ਹੈਗੀ ਕਿ ਆਈਡੀਓਲੋਜੀ ਕੀ ਕਹਿ ਰਹੇ ਨੇ, ਆਪਣੀ ਗੱਲ ਕੀ ਕਹਿ ਰਹੇ ਨੇ। ਉੱਥੇ ਜਾ ਕੇ ਤੇ ਕਹਿੰਦੇ ਨਹੀਂ ਨਹੀਂ ਨਹੀਂ, ਅਸੀਂ ਇਕੱਠੇ ਹਾਂ। ਉੱਥੇ ਇੱਕ ਅੱਖਰ ਨਹੀਂ ਕੱਢਦੇ ਪੰਜਾਬ ਬਾਰੇ। ਉੱਥੇ ਕੇਜਰੀਵਾਲ ਦਾ ਸਮਰਥਨ ਕਰ ਰਹੇ ਨੇ, ਉੱਥੇ ਕੇਜਰੀਵਾਲ ਨੂੰ ਸਪੋਰਟ ਕਰ ਰਹੇ ਨੇ। ਮੈਂ ਸ਼ਰਤ ਲਾ ਕੇ ਕਹਿੰਦਾ ਜੀ, ਚੰਨੀ ਸਾਹਿਬ ਨੂੰ ਕਹੋ ਮੇਰੇ ਚੈਲੰਜ ਸਵੀਕਾਰ ਕਰਨ, ਜਲੰਧਰ ਵੈਸਟ ਵਿੱਚ ਭਾਸ਼ਣ ਦੇਣ ਕਿ ਅਸੀਂ ਜਿਹੜਾ ਕੇਜਰੀਵਾਲ ਦੇ ਖਿਲਾਫ ਐਕਸ਼ਨ ਆਇਆ ਉਹਦੇ ਖਿਲਾਫ ਆ। ਕਹਿ ਦੇਣ ਇੱਥੇ ਇੱਕ ਵਾਰ ਕਿ ਜਿਹੜਾ ਕੇਜਰੀਵਾਲ ਨੂੰ ਜਿਹੜਾ ਅਰੈਸਟ ਕੀਤਾ ਗਿਆ, ਜਿਹੜਾ ਉਹਦੇ ਖਿਲਾਫ ਮੁਕੱਦਮਾ ਚੱਲ ਰਿਹਾ, ਅਸੀਂ ਉਹਦੇ ਖਿਲਾਫ ਹਾਂ। ਜੋ ਗੱਲ ਉੱਥੇ ਕਹਿ ਰਹੇ ਉੱਥੇ ਗੱਲ ਕਰਨ ਨਾ, ਗੱਲ ਕੈਂਡੀਡੇਟ ਦੀ ਨਹੀਂ ਗੱਲ ਹੈਗੀ।
BJP turncoats they reliant ਹੈ।
Singh Sahib, Singh Sahib,
In the previous poll also, this one also, BJP is reliant on turncoats. People are being brought from other parties.
Or turncoats. Oh, this is election. And he was from our party only. He has come back. It's a homecoming. It's not a turncoat, it's a homecoming. There's a difference in the terminology of turncoat and homecoming.
Singh Sahib, sir, ਕੱਲ
ਸ਼ੀਤਲ ਅੰਗੁਰਾਲ ਵੱਲੋਂ ਪੈਨ ਡਰਾਈਵ ਦਿਖਾਈ ਗਈ ਹੈ। ਹੁਣ ਜਨਤਾ ਵੀ ਜਾਣਨਾ ਚਾਹੁੰਦੀ ਆਖਿਰ ਪੈਨ ਡਰਾਈਵ 'ਚ ਹੈਗੀ ਕਿ ਉਹ ਜਨਤਕ ਕਿਉਂ ਨਹੀਂ ਕਰ ਰਹੇ? ਉਹ ਤਾਂ ਕਹਿ ਰਹੀ ਮੈਂ ਜਨਤਕ ਕਰਾਂਗਾ। ਚੰਨੀ ਸਾਹਿਬ ਕਹਿ ਰਹੇ ਨੇ ਕਿ ਅਗਰ ਉਹਨਾਂ ਤੋਂ ਜਨਤਕ ਨਹੀਂ ਹੁੰਦੀ, ਸਾਨੂੰ ਲਿਆ ਕੇ ਦਿਓ, ਅਸੀਂ ਕਰ ਦਿੰਦੇ ਹਾਂ। ਉਹ ਕਹਿੰਦੇ ਬੀਜੇਪੀ ਆਮ ਆਦਮੀ।
ਚੰਨੀ ਸਾਹਿਬ ਨੂੰ ਕਹੋ, ਮੈਂ ਗੱਲ ਸਮਝ ਗਏ, ਚੰਨੀ ਸਾਹਿਬ ਨੂੰ ਕਹੋ ਇੱਕ ਫੋਨ ਖੜਗੇ ਸਾਹਿਬ ਨੂੰ ਕਰਨ, ਖੜਗੇ ਸਾਹਿਬ ਭਗਵੰਤ ਮਾਨ ਨੂੰ ਫੋਨ ਕਰ ਦੇਣ, ਆਪਸ ਤੇ ਇੱਕੋ ਹੀ ਨੇ ਨਾ। ਖੜਗੇ ਕੋਈ ਚੰਨੀ ਸਾਹਿਬ ਦੀ ਤੇ ਭਗਵੰਤ ਮਾਨ ਸ਼ਾਇਦ ਸੁਣੇਗਾ ਨਹੀਂ। ਖੜਗੇ ਸਾਹਿਬ ਨੂੰ ਨਾ ਛੱਡ ਕੇ, ਖੜਗੇ ਸਾਹਿਬ ਛੱਡੋ, ਸੋਨੀਆ ਗਾਂਧੀ ਨੂੰ ਕਰਦੇ। ਕੋਈ ਮਾਨ ਸਾਹਿਬ ਗਏ ਸਨ ਉੱਥੇ, ਸੋਨੀਆ ਗਾਂਧੀ ਪੈਰ ਫੜਦੇ ਸਨ। ਉੱਥੇ ਰੈਲੀ ਹੋਈ ਸੀ ਰਾਮਲੀਲਾ ਮੈਦਾਨ ਸਾਡੇ ਤੇ, ਉੱਥੇ ਭਗਵੰਤ ਮਾਨ ਜੀ ਪੈਰੀ ਪੈਰੀ ਪੌਣਾ ਕਰ ਰਹੇ ਸਨ। ਉਹ ਸੋਨੀਆ ਗਾਂਧੀ ਜੀ ਫੋਨ ਕਰਦੇ ਨੇ ਇੱਕ ਭਗਵੰਤ ਮਾਨ ਨੂੰ ਕਿ ਯਾਰ ਤੂੰ ਜਾ ਕੇ ਲੈ ਲੈ, ਕਿਉਂ ਨਹੀਂ ਲੈ ਰਿਹਾ? ਉਹ ਇੱਥੇ ਇੱਕ ਸੈਕਿੰਡ ਸਰ, ਇੱਥੇ ਕਹਿਣ ਦੀ ਜਗ੍ਹਾ ਸੋਨੀਆ ਗਾਂਧੀ ਜੀ ਕੋਲ ਯੂਜ਼ ਕਰਨਾ ਆਫਿਸ, ਜਿਹਦਾ ਨਾਲ ਪੈਰੀ ਪੈਣੀ ਪੈਰੀ ਪਾਉਣਾ ਕਰਦੇ ਨੇ ਜਾ ਕੇ ਭਗਵੰਤ ਮਾਨ ਜੀ।
ਤੇ ਸ਼ੀਤਲ ਜੀ ਫਿਰ ਕਿਉਂ ਨਹੀਂ ਜਨਤਕ ਕਰ
ਹੋ ਜਾਏਗਾ ਸਰ, ਟਾਈਮ ਆਉਣ ਦਿਓ, ਹੋ ਜਾਏਗਾ, ਕੋਈ ਚੀਜ਼ ਛੁਪੇਗੀ ਨਹੀਂ। Wait for the right time. ਔਰ ਇਲੈਕਸ਼ਨ ਤੋਂ ਪਹਿਲੇ, ਇਲੈਕਸ਼ਨ ਤੋਂ ਪਹਿਲੇ।
ਤੁਸੀਂ ਕੀ ਹੋਏਗਾ?
ਸਰ, ਸ਼੍ਰੋਮਣੀ ਅਕਾਲੀ ਦਲ ਦਿੱਲੀ ਦੇ
ਇੱਕ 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 ਕਰਕੇ ਸਰ, ਇੱਕ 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 ਸਰ, ਇੱਕ ਹੁਣ ਤੁਹਾਡੀ ਸਰ ਇੱਧਰ ਵੀ ਹੈ ਨਾ, ਇੱਕ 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 ਨਾਲ।
ਸ਼੍ਰੋਮਣੀ ਅਕਾਲੀ ਦਲ ਦਿੱਲੀ ਦੇ ਪ੍ਰਧਾਨ ਪਰਮਜੀਤ ਸਰਨਾ ਨੇ ਗੱਲ ਕੀਤੀ ਹੈ ਵੀ ਜਿਹੜੀ ਪੰਜਾਬ ਦੇ ਵਿੱਚ ਅਕਾਲੀ ਦਲ ਦੋ ਫਾੜ ਹੋਇਆ, ਜਿਹੜੀ ਦੂਜੀ ਜਿਹੜੀ ਨਵੀਂ ਧਿਰ ਤਿਆਰ ਹੋਈ ਸੀ, ਉਹ ਬੀਜੇਪੀ ਨਾਲ ਅਲਾਇੰਸ ਕਰਨਾ ਚਾਹੁੰਦੀ ਸੀ, ਇਸ ਕਰਕੇ ਉਹਨੇ ਦੋ ਫਾੜ ਕੀਤੀ।
ਮੇਰੀ ਇੱਕ ਰਿਕੁਐਸਟ ਹੈ ਅਕਾਲੀ ਦਲ ਨੂੰ ਔਰ ਤੁਹਾਡੇ ਸਾਰਿਆਂ ਥਰੂ ਓਪਨ ਰਿਕੁਐਸਟ ਕਰ ਰਿਹਾ। ਇਹ ਝਗੜਾ ਲੀਡਰਸ਼ਿਪ ਦਾ ਘੱਟ ਹੈ। ਇਹ ਝਗੜਾ ਇਸ ਗੱਲ ਦਾ, ਬੇਸਿਕਲੀ ਜਿਹੜਾ ਝਗੜਾ ਹੈ ਇਸ ਗੱਲ ਦਾ ਹੈ ਕਿ ਉਹ ਜਿਹੜਾ ਏਜੰਡਾ ਹੈ, ਉਹਨਾਂ ਕੋਲ ਏਜੰਡਾ ਨਹੀਂ ਹੈਗਾ ਅੱਜ। ਉਹ ਕਿਸੇ ਪੰਥਕ ਮੁੱਦੇ ਤੇ ਗੱਲ ਹੀ ਨਹੀਂ ਕਰ ਰਹੇ ਅੱਜ। ਮੈਨੂੰ ਨਹੀਂ ਲੱਗਦਾ ਕਿ ਪਿਛਲੇ 3-4 ਸਾਲਾਂ 'ਚ ਅਕਾਲੀ ਦਲ ਨੇ ਕੋਈ ਪੰਥਕ ਮੁੱਦਾ ਲਿੱਤਾ ਹੋਏ ਜਾਂ ਕੋਈ ਇਹੋ ਜਿਹਾ ਕੰਮ ਕੀਤਾ ਜਿਹੜਾ ਪੰਥ ਵਾਸਤੇ ਹੋਏ। ਮੈਂ ਇੱਕ ਐਗਜ਼ਾਮਪਲ ਦੇ ਦਿੰਦਾ ਜੀ, ਔਰ ਮੇਰੀ ਉਹਨਾਂ ਨੂੰ ਰਾਇ ਤੇ ਨਹੀਂ ਦੱਸਦਾ, ਕੋਈ ਵੱਡੇ ਨੇ। ਕ੍ਰਿਸਚਨ ਕਨਵਰਜਨ ਬਹੁਤ ਵੱਡੇ ਸਤਰ ਤੇ ਹੋ ਰਿਹਾ ਪੰਜਾਬ ਵਿੱਚ। ਐਸਜੀਪੀਸੀ ਕੋਲੋਂ ਕਰਨ ਕਿ ਐਸਜੀਪੀਸੀ ਐਕਸ਼ਨ ਲਵੇ, ਐਸਜੀਪੀਸੀ ਮੁਹਿੰਮ ਛੇੜੇ। ਅਕਾਲੀ ਦਲ ਐਜ਼ ਅ ਪਾਰਟੀ ਆਪਣੇ ਆਪ ਨੂੰ ਪੰਥਕ ਪਾਰਟੀ ਕਹਿੰਦੇ ਨੇ, ਲੈਣ ਏਜੰਡਾ ਕਰਨ। ਮੈਂ ਦਿੱਲੀਓਂ ਬੈਠ ਕੇ ਲਗਾਤਾਰ ਕਨਵਰਜਨ ਤੇ ਗੱਲ ਕਰਦਾ, ਕਦੀ ਦੇਖਿਆ ਇਹਨਾਂ ਨੇ ਇੱਕ ਅਕਸ਼ਰ ਵੀ ਬੋਲੇ ਹੋਏ? ਮਤਲਬ ਟੂ this extent ਕਿ ਗੋਬਿੰਦ ਸਿੰਘ ਲੌਂਗੋਵਾਲ ਦੇ ਵੀਡੀਓ ਹੈਗੇ ਨੇ ਜਿਹੜਾ ਕਿ ਉਹ ਉਹਨਾਂ ਦੀ ਚੰਗਾਈ ਸਭਾ 'ਚ ਜਾ ਕੇ ਖਲੋਤਾ ਉੱਥੇ ਜਾ ਕੇ ਜੀ ਗੋਬਿੰਦ ਸਿੰਘ ਲੌਂਗੋਵਾਲ, ਤੇ ਕਿੱਦਾਂ ਐਕਸੈਪਟ ਹੋਏਗਾ ਜੀ? ਗੱਲ ਲੀਡਰਸ਼ਿਪ ਦਾ ਨਹੀਂ ਹੈਗਾ, ਗੱਲ ਹੈ ਕਿ they lost the basic agenda of ਜਿਹੜਾ ਇੱਕ ਮੂਲ ਸੀ ਨਾ, ਉਹ ਮੂਲ ਗਵਾ ਬੈਠੇ ਨੇ। ਜਿਸ ਦਿਨ ਉਹ ਏਜੰਡਾ ਲੱਭ ਲੈਣਗੇ, ਲੀਡਰ ਆਪਣੇ ਆਪ ਆ ਜਾਣਗੇ, ਲੀਡਰ ਕੋਈ ਨਾ ਕੋਈ ਚੱਲ ਪਏਗਾ। ਉਹਨਾਂ ਦੀ ਪਾਰਟੀ ਵਿੱਚੋਂ ਕੋਈ ਏਜੰਡਾ ਜਿਹੜਾ ਪੰਥਕ ਏਜੰਡਾ ਲੈ ਕੇ ਚੱਲੇਗਾ ਤੇ ਉਹ ਆਪਣੇ ਆਪ ਬਾਕੀ ਕੰਮ ਆਪਣੇ ਆਪ ਲਾਈਨ 'ਚ ਆ ਜਾਣਗੇ, ਉਹ ਆਪਣੇ ਆਪ ਲੱਗ ਜਾਣਗੇ ਜੀ।
ਸਿੰਘ ਸਾਹਿਬ, ਅੱਜ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਆ ਉਹ ਸਹੁੰ ਚੁੱਕ ਰਹੇ ਨੇ ਤੇ ਉਹਨਾਂ ਦੀ 10 ਜਿਹੜੀਆਂ ਪਰੋਲ ਦਿੱਤੀ ਗਈ ਆ, 10 ਸ਼ਰਤਾਂ ਰੱਖੀਆਂ ਗਈਆਂ ਕਿ ਉਹ ਕੋਈ ਮੀਡੀਆ ਦੇ ਵਿੱਚ ਵੀ ਨਹੀਂ ਜਾ ਸਕਦੇ, ਕਿਸੇ ਨੂੰ ਵੀ ਮਿਲਣਾ ਨਹੀਂ। ਤੇ ਲੋਕਾਂ ਦੇ ਵਿੱਚ ਇਹ ਚੀਜ਼ ਹੈ ਕਿ ਉਹਨਾਂ ਦੀ ਜਿਹੜੀ ਸਭ ਤੋਂ ਵੱਡੇ ਮਾਰਜਨ ਦੇ ਨਾਲ ਇਲੈਕਸ਼ਨ ਜਿਹੜੀ ਉਹ ਜਿੱਤ ਕੇ ਗਏ ਨੇ ਪੰਜਾਬ ਦੇ ਵਿੱਚ, ਤੇ ਉਹਨਾਂ ਨੂੰ ਕਿਉਂ ਨਹੀਂ ਰਿਹਾ ਕੀਤਾ ਜਾਂਦਾ ਤੇ ਕਿਉਂ ਨਹੀਂ ਉਹਨਾਂ ਦੀ ਐਨਐਸਏ ਹਟਾਈ?
ਕੇਜਰੀਵਾਲ ਵੀ ਇਲੈਕਟਡ ਸੀਐਮ ਹੈ ਜੀ ਦਿੱਲੀ ਦਾ, ਹਾਲੇ ਅਸਤੀਫਾ ਨਹੀਂ ਦਿੱਤਾ ਉਹਨੇ, ਜੇਲ੍ਹ ਵਿੱਚ ਹੈ। ਜਿਹੜੇ ਕੇਸਿਸ ਨੇ, ਜਿਹੜੇ ਜੁਡੀਸ਼ੀਅਲ ਪ੍ਰੋਸੈਸ ਹੈ, ਉਹ ਆਪਣੀ ਜਗ੍ਹਾ ਹੈ, ਚੋਣ ਆਪਣੀ ਜਗ੍ਹਾ ਹੈ ਜੀ। ਜੁਡੀਸ਼ੀਅਲ ਪ੍ਰੋਸੈਸ ਆਪਣੀ ਜਗ੍ਹਾ ਚੱਲੇਗਾ, ਇਲੈਕਟੋਰਲ ਪ੍ਰੋਸੈਸ ਆਪਣੀ ਜਗ੍ਹਾ ਚੱਲੇਗਾ। ਕੱਲ ਜੁਡੀਸ਼ਰੀ ਤੈਅ ਕਰ ਲੇਗੀ, ਉਹ ਤਾਂ ਫੈਸਲਾ ਹੋ ਜਾਏਗਾ। ਕੋਈ ਮੈਟਰ is sub ਜੁਡਿਸ, ਇਸ ਕਰਕੇ ਮੇਰਾ ਵੀ ਬਹੁਤ ਜ਼ਿਆਦਾ ਬੋਲਣਾ ਨਹੀਂ ਬਣਦਾ। ਤੋ ਜੋ ਕੋਰਟ ਦਾ ਫੈਸਲਾ ਹੋਏਗਾ, ਸਭ ਨੂੰ ਮਾਨਯ ਹੋਏਗਾ।
RP Singh ਜੀ,
2022
ਸਿੰਘ ਸਾਹਿਬ, ਸਿੰਘ ਸਾਹਿਬ।
RP Singh ਜੀ, RP Singh ਜੀ,
ਤੋਂ ਬੀਜੇਪੀ ਇੱਕ ਮੁੱਦਾ ਚੁੱਕ ਰਹੀ ਹੈ ਪੰਜਾਬ ਵਿੱਚ, smart city scam, drugs and law and order situation.
ਬੇਟਾ,
BJP has constantly been raising these issues. But center 'ਚ ਜਿਹੜੇ probe order ਹੋਏ ਆ, ਉਹਦਾ we did not hear anything until now. Even in these elections, these issues were raised. Why is not a probe being ordered at the central level, even though the BJP is
Thank you for asking this question. Thank you. The judicial processes and the probes takes their time because all these crimes are white collar crimes and white collar crimes takes a lot of time to investigate. Even in matter of Kejriwal or matter of other cases which are happening in Punjab also, it is matter of time because the complete process, the person who does this crime are smart, and the police or the investigating agencies take their own time because they want to be very sure before they present their case in the court.
But sir, then how can you
RP Singh ਜੀ,
I've answered it, ma'am.
RP Singh ji, ਤੁਸੀਂ ਹੁਣੇ ਕਿਹਾ ਕਿ ਵੈਸਟ ਹਲਕੇ ਦੇ ਵਿੱਚ ਬੀਜੇਪੀ ਪਹਿਲੇ ਨੰਬਰ ਤੇ ਆ ਰਹੀ ਹੈ, ਕਾਂਗਰਸ ਦੂਜੇ ਤੇ, ਆਪ ਤੀਜੇ ਤੇ।
how can you claim the state government is not acting on
2017, 19, 22, 23, 24 ਲਗਾਤਾਰ ਉਸ ਹਲਕੇ 'ਚ ਬੀਜੇਪੀ ਹਾਰ ਰਹੀ ਹੈ, ਤੇ ਇਸ ਵਾਰੀ ਕਿਹੜਾ ਹੈ?
Sir, ਪਾਰਲੀਮੈਂਟ ਇਲੈਕਸ਼ਨ ਦਾ ਰਿਜ਼ਲਟ ਦੱਸੋ ਨਾ ਕੀ ਸੀ ਸਰ?
ਤੁਸੀਂ ਹਾਰ ਰਹੇ ਹੋ ਉਸ ਹਲਕੇ 'ਚ।
ਸਰ, ਕਿੰਨੇ ਵੋਟਾਂ ਤੋਂ ਹਾਰਿਆ ਸੀ?
ਮੈਂ ਕਿਹਾ ਤੁਸੀਂ ਹਾਰੇ ਸੀ।
ਕਿੰਨੇ ਕੁ ਵੋਟਾਂ ਤੋਂ ਸਰ?
ਤੁਸੀਂ ਉਹਨੇ ਪੰਜ ਵਾਰੀ ਲਗਾਤਾਰ ਹਾਰ ਕੇ, ਇਸ ਵਾਰੀ ਕੀ ਹੈਗਾ ਇਸ਼ੂ?
ਸਰ, ਮੈਂ ਫਿਰ ਸਰ ਪੰਜ ਵਾਰ ਛੱਡੋ ਸਰ, ਮੈਂ ਲਾਸਟ ਸਰ, ਮੈਂ 1993 ਚ ਇਲੈਕਸ਼ਨ ਹਾਰਿਆ ਸੀ। ਉਸ ਤੋਂ ਬਾਅਦ ਸੁਣੋ ਸਰ, ਮੈਂ 2013 ਚ ਇਲੈਕਸ਼ਨ ਜਿੱਤਿਆ। ਇਹਦੋਂ ਤਾਂ ਦੁਬਾਰਾ ਇਲੈਕਸ਼ਨ ਇਹ ਥੋੜਾ ਕਿ ਸਰ, ਮੇਰੀ ਰਿਕੁਐਸਟ, ਤੁਸੀਂ ਜਿਹੜੀ ਮੈਂ ਤੁਹਾਨੂੰ ਗੱਲ ਕਰ ਰਿਹਾ, ਉਹ ਤੁਸੀਂ ਆਪਣੀ ਗੱਲ ਕਹੀ ਜਾ ਰਹੇ ਹੋ।
ਮੈਂ ਕਿਹਾ 7 ਸਾਲ ਤੋਂ ਲਗਾਤਾਰ।
ਜਿਹੜਾ ਇਲੈਕਸ਼ਨ ਲਾਸਟ ਪਾਰਲੀਮੈਂਟਰੀ ਇਲੈਕਸ਼ਨ ਹੈ, ਉਹਦੇ 'ਚ ਅਸੈਂਬਲੀ ਸੈਗਮੈਂਟ ਦਾ ਰਿਜ਼ਲਟ ਦੇਖ ਲਓ and see what is going to outcome on.
ਮੈਂ ਕਿਹਾ ਇੱਕ ਮਹੀਨੇ 'ਚ ਐਸਾ ਕੀ ਚੇਂਜ ਆ ਗਿਆ?
Sir, ਇੱਕ ਮਿੰਟ ਸਰ, ਨਹੀਂ, ਉਹ ਸਰ ਜਿਹੜਾ ਕਮਾਲ ਹੋ ਗਈ, ਪਾਰਲੀਮੈਂਟ ਇਲੈਕਸ਼ਨ ਹੀ ਕੁਛ ਨਾ ਕੁਛ ਤਾਂ ਕੀਤਾ ਹੋਣਾ ਨਾ ਅਸੀਂ।
ਮੈਂ ਕਿਹਾ ਇੱਕ ਮਹੀਨੇ 'ਚ ਐਸਾ ਕੀ ਆ ਗਿਆ ਕਿ ਬੀਜੇਪੀ
ਸਿੰਘ ਸਾਹਿਬ, ਮੈਨੂੰ ਇਹ ਦੱਸੋ, ਲੋਕ ਵੇਟ ਕਰ ਰਹੇ ਨੇ ਕਦੋਂ ਆਡੀਓ ਵਾਇਰਲ ਕਿਹੜੀ ਹੈ ਸ਼ੀਤਲ ਅੰਗੁਰਾਲ ਵੱਲੋਂ ਕੀਤੀ ਹੈ, ਕਿਦੋਂ ਤੱਕ ਸਮੇਂ?
ਜਲਦ। ਜਲਦ ਸਰ, ਇਲੈਕਸ਼ਨ ਤੋਂ ਪਹਿਲੇ, ਇਲੈਕਸ਼ਨ ਵੋਟ ਪਾਉਣ ਤੋਂ ਪਹਿਲੇ ਸੁਨਿਸ਼ਚਿਤ। Thank you, thank you very much ਜੀ, thank you.